ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਉਗੋਕੇ, Shri Guru Nanak Dev Ji Trust Italy ਵੱਲੋਂ। ਇੱਥੇ ਬੀਬੀ ਬਲਜੀਤ ਕੌਰ ਜੀ ਰਹਿੰਦੇ ਨੇ। ਇਹ ਇਹਨਾਂ ਦੇ ਦੋ ਬੱਚੇ ਨੇ ਜੀ। ਇਹਨਾਂ ਦੇ ਕਮਾਈ ਦਾ ਘਰੇ ਕੋਈ ਸਾਧਨ ਨਹੀਂ, ਕਿਉਂਕਿ ਬੀਬੀ ਵਿਧਵਾ ਹੈਗੀ। ਇਸ ਕਰਕੇ ਬੀਬੀ ਨੇ Shri Guru Nanak Dev Ji Trust Italy ਕੋਲ ਕੁਝ ਦਿਨ ਪਹਿਲਾਂ ਬੇਨਤੀ ਕੀਤੀ ਸੀਗੀ ਦੋਨੇ ਬੱਚਿਆਂ ਦੀ ਫੀਸ ਭਰਨ ਦੇ ਲਈ। Shri Guru Nanak Dev ji Trust ਨੇ ਪੂਰੀ ਵੈਰੀਫਾਈ ਕਰਨ ਤੋਂ ਬਾਅਦ ਜਦੋਂ ਪਰਿਵਾਰ ਦੇ ਘਰ ਦੇ ਹਾਲਾਤ ਦੇਖੇ, ਘਰ ਦੇ ਹਾਲਾਤ ਇਹਨਾਂ ਦੇ ਕਾਫੀ ਖਰਾਬ ਨੇ। Shri Guru Nanak Dev ji Trust ਨੇ ਚੌਵੀ ਹਜ਼ਾਰ ਪੰਜ ਸੌ ਰੁਪਏ ਦੀ ਨਗਦ ਰਾਸ਼ੀ ਘਰ ਦੇ ਹਾਲਾਤਾਂ ਦੇ ਵਾਸਤੇ ਭੇਜੀ ਹੈ। ਦੋਨੇ ਬੱਚਿਆਂ ਦੀ ਫੀਸ ਹੈ ਜਿਹੜੀ ਇੱਕ ਸਾਲ ਦੀ, ਉਹ ਟਰਸਟ ਨੇ ਆਪਦੇ ਉੱਪਰ ਜ਼ਿੰਮੇਵਾਰੀ ਲਈ ਹੈ। ਸਾਲ ਦੀ ਫੀਸ ਟਰਸਟ ਵੱਲੋਂ ਭਰੀ ਜਾਊਗੀ। ਅ- ਅਸੀਂ ਧੰਨਵਾਦ ਕਰਦੇ ਹਾਂ Shri Guru Nanak Dev Ji Trust Italy ਵਾਲੇ ਭੈਣ ਭਰਾਵਾਂ ਦਾ, ਇਲਾਕੇ ਵੱਲੋਂ ਤੇ ਨਗਰ ਪੰਚਾਇਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।